ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਗੱਲ ਕਰਾਂਗੇ Bhagwant Mann C M ਦੀ। Bhagwant Mann C M ਨੇ ਐਲਾਨ ਕਰਤਾ ਤਿੰਨ ਤਿੰਨ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਉਣ ਨੂੰ। ਦੂਜਾ ਨੰਬਰ, ਭਗਵੰਤ ਮਾਨ ਸੀਐਮ ਨੇ ਜੋ ਵਾਅਦੇ ਕਰੇ ਸੀਗੇ ਵੀ ਮਹੀਨੇ ਦੀ ਮਹੀਨੇ ਰਸੋਈ ਖਰਚਾ ਪ੍ਰਤੀ ਹਰ ਇੱਕ ਬੀਬੀ ਦੇ, ਹਰ ਇੱਕ ਮਹਿਲਾ ਦੇ, ਹਰ ਇੱਕ ਭੈਣ ਦੇ ਵੀ ਖਾਤੇ 'ਚ ਪਾਊਂਗਾ ਜਿਹੜੀ ਅਠਾਰਾਂ ਸਾਲ ਤੋਂ ਉੱਤੇ ਆ, ਹਾਲਾਂ ਤੱਕ ਕੀ ਸਰਕਾਰ ਜਾਣ ਤੇ ਹੋ ਗਈ, ਹਾਲਾਂ ਤੱਕ ਕੀ ਨਹੀਂ ਪਾਏ ਹਲੇ। ਹੁਣ ਭਗਵੰਤ ਮਾਨ ਸੀਐਮ ਨੇ ਐਲਾਨ ਕਰਤਾ ਵੀ ਤਿੰਨ ਤਿੰਨ ਹਜ਼ਾਰ ਰੁਪਈਆ ਖਾਤਿਆਂ ਦੇ ਵਿੱਚ ਪਾਊਂਗਾ। ਦੂਜਾ ਨੰਬਰ, ਭਗਵੰਤ ਮਾਨ ਸੀਐਮ ਨੇ ਕਿਉਂਕਿ ਦਾਅਵੇ ਨਾਲ ਕਿਹਾ ਪੂਰੇ ਠੋਕ ਕੇ, ਕਹਿੰਦਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ, ਕਿਉਂਕਿ ਭਗਵੰਤ ਮਾਨ ਸੀਐਮ ਦੇ ਕੰਨੀ ਲੋਕ ਜਾਂਦੇ ਦੇਖ ਰਹੇ ਆ ਪੰਜਾਬੀਓ, ਜਿਹੜੀ ਪਬਲਿਕ ਆ। ਕਿਉਂਕਿ ਹੁਣ ਭਗਵੰਤ ਮਾਨ ਸੀਐਮ ਕਹਿੰਦਾ ਵੀ ਹਰ ਮਹੀਨੇ ਦੀ ਮਹੀਨੇ ਮੰਨ ਲਓ ਮੈਂ ਤਿੰਨ ਹਜ਼ਾਰ ਰੁਪਈਆ ਤਿੰਨ ਤਿੰਨ ਜਿਹੜੇ ਨਹੀਂ ਪਾਏ ਉਹ ਪੂਰੇ ਕਰੂੰਗਾ। ਕਹਿੰਦਾ ਵੀ ਛੇ ਸੱਤ ਮਹੀਨਿਆਂ ਦੇ ਅੰਦਰ, ਮੰਨ ਲਓ ਜਿਹੜੇ ਅੱਠ ਨੌਂ ਮਹੀਨੇ ਰਹਿ ਗਏ ਸਰਕਾਰ ਦੇ, ਵੀ ਇਹ ਮਹੀਨਿਆਂ ਦੇ ਵਿੱਚ ਪੂਰੇ ਕਰੂੰਗਾ ਜਿਹੜੇ ਹਾਲਾਂ ਤੱਕ ਕੀ ਨਹੀਂ ਪਾਏ ਸੀ। ਭਗਵੰਤ ਮਾਨ ਸੀਐਮ ਨੇ ਇੱਕ ਠੋਕ ਕੇ ਵਾਅਦੇ ਨਾਲ ਕਿਹਾ ਵੀ ਰਸੋਈ ਖਰਚਾ ਪ੍ਰਤੀ ਮਹੀਨੇ ਦੀ ਮਹੀਨੇ ਪਾਇਆ ਕਰੂੰਗਾ ਹੁਣ ਮੈਂ। ਆਮ ਆਦਮੀ ਪਾਰਟੀ ਸਰਕਾਰ ਕਹਿੰਦਾ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਆਊਗੀ, ਭਗਵੰਤ ਮਾਨ ਸੀਐਮ ਨੇ ਕਿਹਾ। ਜੋ ਕੇਜਰੀਵਾਲ ਆ, ਕਿਉਂਕਿ ਯੂਪੀ ਬਿਹਾਰ ਦੇ ਵਿੱਚ ਇਹ ਖੜੇ ਹੋਣਗੇ ਕੇਜਰੀਵਾਲ ਹੁਣ, ਕਹਿੰਦਾ ਯੂਪੀ ਬਿਹਾਰ ਦੇ ਵਿੱਚ ਆਪਦੇ ਮੰਨ ਲਓ ਜਿੱਥੇ ਜਿਵੇਂ ਕਹਿੰਦੇ ਆ ਵਿਹੜਾ ਨਾਗਰਿਕ ਜਾਂ ਆਪਣਾ ਦੇਸ਼, ਕਹਿੰਦਾ ਉੱਥੇ ਹੀ ਖੜਾ ਹੋਊਗਾ ਮੈਂ, ਉੱਥੇ ਚੰਗੇ ਕੰਮ ਕਰੂੰਗਾ, ਯੂਪੀ ਬਿਹਾਰ ਦੇ ਵਿੱਚ ਹੀ ਬਣਾਊ, ਬਣਾ ਕੇ ਦਿਖਾਊਂਗਾ ਸਰਕਾਰ ਕਹਿੰਦਾ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਜੀ। ਧੰਨਵਾਦ ਜੀ ਸਾਰਿਆਂ ਨੂੰ।